ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਖੋਜਕੀਪੁਰ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਦਿਖਾਊਂਗਾ। ਇੱਕ ਨੰਬਰ ਤੇ ਸਾਹੀਵਾਲ ਵੱਛੀ ਦਿਖਾਊਂਗਾ, ਤੋਕੜ ਆ ਬਾਈ ਕਹਿੰਦਾ। ਦੋ ਨੰਬਰ ਤੇ ਗਿਰ ਨਸਲ ਦੀ ਵੱਛੀ ਦਿਖਾਊਂਗਾ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜਾਣਗੇ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਦੋਸਤੋ ਸਾਹੀਵਾਲ ਨਸਲ ਦੀ ਵੱਛੀ ਹੈ, ਕਰਮਾਂ ਵਾਲੀ। ਬਾਈ ਕਹਿੰਦਾ ਦੂਜੇ ਸੂਏ ਵਾਸਤੇ ਗੱਭਣ, 1 ਮਹੀਨਾ 10 ਦਿਨ ਬਾਈ ਕਹਿੰਦਾ ਬਣੀ ਨੂੰ ਹੋ ਗਿਆ। ਦੁੱਧ ਬਾਈ ਕਹਿੰਦਾ ਦੋ ਟਾਈਮ ਦਾ 6 ਕਿਲੋ ਥੱਲੇ ਤਿਆਰ ਆ। ਬੂਥੀ ਬਾਥੀ ਬਹੁਤ ਸੋਹਣੀ ਆ ਦੋਸਤੋ, ਪਿਓਰ ਸਾਹੀਵਾਲ ਨਸਲ ਦੀ ਵੱਛੀ ਆ। ਥਣ ਚਾਰੇ ਬਹੁਤ ਸੋਹਣੇ ਮੁੱਠੀ ਵਾਲੇ ਆ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ ਚਾਰਾਂ ਥਣਾਂ ਸੇ। ਇੱਕ ਨੰਬਰ ਵੱਛੀ ਦਾ ਮੁੱਲ ਬਾਈ ਨੇ ਰੱਖਿਆ ਹੋਇਆ 25,000 ਰੁਪਈਆ। ਤੇ ਦੋ ਨੰਬਰ ਤੇ ਦੋਸਤੋ ਗਿਰ ਨਸਲ ਦੀ ਵੱਛੀ ਆ, 2 ਸਾਲ ਦੀ ਬਾਈ ਕਹਿੰਦਾ ਉਮਰ ਆ, ਹਜੇ ਮੂੰਹ ਤੋਂ ਖੀਰੀ ਆ। AI ਹੋਈ ਨੂੰ ਬਾਈ ਕਹਿੰਦਾ 1 ਮਹੀਨਾ ਹੋ ਗਿਆ। ਦੋਸਤੋ, ਪਿਓਰ ਗਿਰ ਨਸਲ ਦੀ ਵੱਛੀ ਆ ਤੇ ਗਿਰ ਨਸਲ ਦੀ ਵੱਛੀ ਦਾ ਪ੍ਰਾਈਸ ਬਾਈ ਨੇ ਰੱਖਿਆ ਹੋਇਆ 25,000 ਰੁਪਈਆ। ਜੋੜੇ ਦਾ ਮੁੱਲ ਬਾਈ ਕਹਿੰਦਾ 50,000। ਜੇ ਕੋਈ ਭੈਣ ਭਰਾ ਜੋੜਾ ਖਰੀਦਦਾ, ਮਾਣ ਤਾਣ ਬਾਈ ਕਹਿੰਦਾ ਫੁੱਲ ਹੋ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।